ਸਤਿ ਸ੍ਰੀ ਅਕਾਲ ਫਰੈਂਡਸ, Aao Punjabi Sikhiye ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਫਰੈਂਡਸ, ਅੱਜ ਆਪਾਂ ਪੜਾਂਗੇ ਪਹਿਲੀ ਕਲਾਸ ਦੀ ਨਵੀਂ ਨੁਹਾਰ ਪੁਸਤਕ ਦਾ ਨੌਵਾਂ ਲੈਸਨ, ਆਪਾਂ ਭਾਈ ਭਾਈ ਸਾਰੇ। ਠੀਕ ਹੈ, ਇਹ ਲੈਸਨ ਦਾ ਨਾਮ ਕੀ ਹੈ? ਆਪਾਂ ਭਾਈ ਭਾਈ ਸਾਰੇ। ਇੱਕ ਛੋਟੀ ਜਿਹੀ ਕਵਿਤਾ ਹੈ ਤੇ ਚਲੋ ਦੇਖਦੇ ਹਾਂ। ਇੱਕ ਟੀਚਰ ਤੇ ਦੋ ਬੱਚੀਆਂ ਦੇ ਵਿੱਚ ਗੱਲਬਾਤ ਹੋ ਰਹੀ ਹੈ। ਉਹ ਕੀ ਗੱਲਬਾਤ ਕਰਦੇ ਹੈ, ਚਲੋ ਪੜ੍ਹਦੇ ਹਾਂ। ਮੰਨੂ, ਇੱਕ ਟੀਚਰ ਬੋਲਦੀ ਹੈ, ਮੰਨੂ ਤੇ ਹਰਸ਼ੂ, ਤੁਸੀਂ ਦੋਨੋਂ ਇਕੱਠੀਆਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਹੋ। ਫਿਰ ਉਹ ਲੜਕੀਆਂ ਕੀ ਕਹਿੰਦੀਆਂ? ਧੰਨਵਾਦ ਮੈਡਮ ਜੀ। ਫਿਰ ਮੈਡਮ ਉਹਨਾਂ ਦੀ ਕੀ ਕਹਿੰਦੀ ਹੈ? ਬੱਚਿਓ, ਸਾਨੂੰ ਸਾਰਿਆਂ ਨੂੰ ਹੀ ਮਿਲ ਕੇ ਰਹਿਣਾ ਚਾਹੀਦਾ ਹੈ, ਆਪਸ ਵਿੱਚ ਕਦੇ ਵੀ ਲੜਨਾ ਨਹੀਂ ਚਾਹੀਦਾ। ਤਾਂ ਲੜਕੀਆਂ ਕੀ ਕਹਿੰਦੀ ਹੈ? ਜੀ ਮੈਡਮ ਜੀ। ਮੈਡਮ ਕਹਿੰਦੀ ਹੈ, ਆਓ ਅੱਜ ਆਪਾਂ ਸਾਰੇ ਮਿਲ ਕੇ ਆਪਸੀ ਪ੍ਰੇਮ ਅਤੇ ਭਾਈਚਾਰੇ ਨਾਲ ਸੰਬੰਧਿਤ ਇੱਕ ਕਵਿਤਾ ਗਾਉਂਦੇ ਹਾਂ। ਤੇ ਟੀਚਰ ਉਹਨਾਂ ਨੂੰ ਇਹ ਕਵਿਤਾ ਸੁਣਾਉਣ ਲੱਗੀ ਹੈ ਕਿ ਆਪਾਂ ਭਾਈ ਭਾਈ ਸਾਰੇ। ਤੇ ਇਸ ਪਾਠ ਸੰਬੰਧੀ ਮੁੱਢਲੀ ਜਾਣਕਾਰੀ ਕੀ ਹੈ? ਇਸ ਕਵਿਤਾ ਵਿੱਚ ਆਪਸੀ ਪ੍ਰੇਮ ਅਤੇ ਭਾਈਚਾਰੇ ਦਾ ਸੰਦੇਸ਼ ਦਿੰਦੇ ਹੋਏ ਆਪਸ ਵਿੱਚ ਰਲ ਮਿਲ ਕੇ ਰਹਿਣ ਬਾਰੇ ਦੱਸਿਆ ਗਿਆ ਹੈ। ਇਹ ਜਾਣਕਾਰੀ ਦਿੱਤੀ ਗਈ ਹੈ ਕਿ ਸਾਨੂੰ ਆਪਸ ਵਿੱਚ ਪ੍ਰੇਮ ਤੇ ਭਾਈਚਾਰੇ ਦੇ ਨਾਲ ਰਹਿਣਾ ਚਾਹੀਦਾ ਹੈ, ਰਲ ਮਿਲ ਕੇ ਰਹਿਣਾ ਚਾਹੀਦਾ ਹੈ। ਠੀਕ ਹੈ, ਤੇ ਅੱਗੇ ਇਸ ਦਾ ਕੀ ਹੈ? ਪਾਠ ਦਾ ਮੂਲ ਉਦੇਸ਼ ਕੀ ਹੈ? ਆਪਸੀ ਸਾਂਝ ਅਤੇ ਭਾਈਚਾਰੇ ਦੀ ਭਾਵਨਾ ਵਿਕਸਿਤ ਕਰਨਾ ਤੇ ਪੰਜਾਬ ਪ੍ਰਾਂਤ ਅਤੇ ਪੰਜਾਬੀ ਮਾਂ ਬੋਲੀ ਪ੍ਰਤੀ ਪਿਆਰ ਦੀ ਭਾਵਨਾ ਪੈਦਾ ਕਰਨਾ, ਇਹ ਇਸ ਦਾ ਮੂਲ ਉਦੇਸ਼ ਹੈ। ਹੁਣ ਆਪਾਂ ਇਹਦੀ ਕਵਿਤਾ ਸ਼ੁਰੂ ਕਰਦੇ ਹਾਂ, ਪੜ੍ਹਨੀ ਸ਼ੁਰੂ ਕਰਦੇ ਹਾਂ। ਆਪਾਂ ਸਾਰੇ ਭਾਈ ਭਾਈ ਗੀਤ ਪਿਆਰ ਦੇ ਗਾਈਏ, ਹੱਸੀਏ ਨੱਚੀਏ ਟੱਪੀਏ ਇਕੱਠੇ ਗਿੱਧੇ ਭੰਗੜੇ ਪਾਈਏ। ਪੰਜਾਬੀ ਮਾਂ ਬੋਲੀ ਹੈ ਸਾਡੀ ਮਿੱਠੀ ਅਤੇ ਪਿਆਰੀ, ਇਹ ਹੈ ਮਨ ਨੂੰ ਮੋਹਣੀ ਬੋਲੀ ਗੀਤਾਂ ਨਾਲ ਸ਼ਿੰਗਾਰੀ। ਕੀ ਕਹਿੰਦਾ ਹੈ ਕਿ ਆਪਾਂ ਸਾਰੇ ਜਿਹੜੇ ਆ ਭਾਈ ਭਾਈ ਆ, ਹੱਸਦੇ ਆ, ਨੱਚਦੇ ਆ, ਟੱਪਦੇ ਆ ਤੇ ਪਿਆਰ ਦੇ ਗੀਤ ਗਾਉਂਦੇ ਆ ਤੇ ਗਿੱਧੇ ਤੇ ਭੰਗੜੇ ਪਾਉਂਦੇ ਆ। ਤੇ ਜਿਹੜੀ ਸਾਡੀ ਬੋਲੀ ਹੈ ਪੰਜਾਬੀ, ਬਹੁਤ ਹੀ ਮਿੱਠੀ ਤੇ ਪਿਆਰੀ ਬੋਲੀ ਹੈ ਤੇ ਇਹ ਜਿਹੜੀ ਹੈ ਮਨ ਨੂੰ ਮੋਹਣ ਵਾਲੀ, ਮਤਲਬ ਬਹੁਤ ਹੀ ਸੋਹਣੀ ਹੈ, ਬਹੁਤ ਹੀ ਮਨ ਨੂੰ ਮੋਹ ਲੈਂਦੀ ਹੈ ਇਹ ਬੋਲੀ ਹੈ, ਜਿਹੜੀ ਕਿ ਗੀਤਾਂ ਨਾਲ, ਪੰਜਾਬੀ ਗੀਤਾਂ ਨਾਲ ਸ਼ਿੰਗਾਰੀ ਹੋਈ ਹੈ। ਮੁੰਡੇ ਸੱਜ ਕੇ ਭੰਗੜੇ ਪਾਉਣ ਤੇ ਕੁੜੀਆਂ ਗਿੱਧੇ ਪਾ ਨਾ ਰੱਜਣ। ਕਹਿੰਦੇ ਮੁੰਡੇ ਜਿਹੜੇ ਆ ਸੱਜ ਧੱਜ ਕੇ ਭੰਗੜੇ ਪਾਉਂਦੇ ਆ ਤੇ ਕੁੜੀਆਂ ਗਿੱਧੇ ਪਾਉਂਦੀਆਂ, ਠੀਕ ਹੈ। ਪਾਉਣ ਬੋਲੀਆਂ, ਨੱਚਣ ਟੱਪਣ, ਸਭ ਨੂੰ ਸੋਹਣੇ ਲੱਗਣ। ਤੇ ਉਸਦੇ ਨਾਲ ਨਾਲ ਉਹ ਜਦੋਂ ਗਿੱਧਾ ਤੇ ਭੰਗੜਾ ਪਾਉਂਦੇ ਆ, ਨਾਲ ਉਹ ਬੋਲੀਆਂ ਵੀ ਪਾਉਂਦੇ ਆ, ਨੱਚਦੇ ਟੱਪਦੇ ਆ ਤੇ ਸਭ ਨੂੰ ਉਹ ਸੋਹਣੇ ਲੱਗਦੇ ਆ। ਸਦਾ ਵਸਦਾ ਰਹੇ ਪੰਜਾਬ ਇਹ ਸਾਡਾ, ਸੁੱਖਾਂ ਨਾਲ ਪਿਆਰੇ, ਹਿੰਦੂ ਮੁਸਲਿਮ ਸਿੱਖ ਈਸਾਈ ਭਾਈ ਸਾਰੇ ਸਾਰੇ। ਕਹਿੰਦੇ ਸੁੱਖਾਂ ਨਾਲ ਪਿਆਰਿਓ, ਸਾਡਾ ਜਿਹੜਾ ਇਹ ਪੰਜਾਬ ਸੁੱਖ ਨਾਲ ਵਸਦਾ ਰਵੇ ਤੇ ਜਿਹੜੇ ਸਾਡੇ ਦੇਸ਼ ਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਹੈ, ਉਹ ਸਾਰੇ ਹੀ ਭਾਈ ਭਾਈ ਹੈ, ਠੀਕ ਹੈ, ਭਾਈ ਭਾਈ ਵਾਂਗ ਰਹਿੰਦੇ ਹੈ। ਤੇ ਇਸ ਕਵਿਤਾ ਦਾ ਜਿਹੜੀ ਸਿੱਖਿਆ ਹੈ ਉਹ ਕੀ ਹੈ? ਸਾਨੂੰ ਬਿਨਾਂ ਕਿਸੇ ਬੇ ਸਾਨੂੰ ਬਿਨਾਂ ਕਿਸੇ ਭੇਦਭਾਵ ਦੇ ਆਪਸ ਵਿੱਚ ਰਲ ਮਿਲ ਕੇ ਰਹਿਣਾ ਚਾਹੀਦਾ ਹੈ। ਇਹ ਹੈ ਇਸ ਦੀ ਸਿੱਖਿਆ। ਤੇ ਇਹ ਸੀ ਕਵਿਤਾ ਆਪਾਂ ਭਾਈ ਭਾਈ ਸਾਰੇ। ਤੇ ਤੁਸੀਂ ਵੀ ਪੜ੍ਹਿਓ, ਅਗਲੀ ਕਲਾਸ ਵਿੱਚ ਆਪਾਂ ਇਹਦੇ ਪ੍ਰਸ਼ਨ ਉੱਤਰ ਕਰਾਂਗੇ। ਛੋਟੀ ਜਿਹੀ ਕਵਿਤਾ ਹੈ ਤੇ ਇਹਨੂੰ ਯਾਦ ਕਰ ਲਈਓ, ਬਹੁਤ ਹੀ ਵਧੀਆ ਹੈ। ਤੇ ਅਗਰ ਤੁਸੀਂ ਇਹਨੂੰ ਯਾਦ ਕਰ ਲਓਗੇ ਤਾਂ ਤੁਹਾਨੂੰ ਆਪਣੇ ਆਪ ਹੀ ਕੁਐਸਚਨ ਯਾਦ ਹੋ ਜਾਣੇ, ਇਹਦੇ ਵਿੱਚੋਂ ਹੀ ਕੁਐਸਚਨ ਤੁਹਾਨੂੰ ਕੁਐਸਚਨਾਂ ਦੇ ਆਨਸਰ ਮਿਲ ਜਾਣੇ ਆ। ਤੇ ਚਲੋ, ਅੱਜ ਦੀ ਕਲਾਸ ਇੱਥੇ ਹੀ ਆਪਾਂ ਖਤਮ ਕਰਦੇ ਹਾਂ। ਅਗਲੀ ਕਲਾਸ ਵਿੱਚ ਇਹਦੇ ਪ੍ਰਸ਼ਨ ਉੱਤਰ ਲੈ ਕੇ ਆਵਾਂਗੇ। ਤੇ okay friends, bye bye, take care, thank you.